ਕੰਗਣਾ ਪੰਜਾਬੀਆਂ ਦੇ ਖਿਲਾਫ ਚਲਾ ਕੇ ਜਾ ਕੇ ਜੇ ਪਿਕਚਰ ਚਲਾ ਲੇਗੀ ਤਾਂ ਮੈਂ ਨਹੀਂ ਮੰਨਦਾ ਉਹਦੀ ਪਿਕਚਰ ਚੱਲ ਜਾਏਗੀ। ਕੰਗਣਾ ਤੜਫੜਾਈ ਫਿਰਦੀ ਹੈ ਪਿਕਚਰ ਚਲਾਉਣ ਨੂੰ ਆਪਣੀ। ਉਹ ਚਾਹੁੰਦੀ ਹੈ ਮੇਰੀ ਪਿਕਚਰ ਬਾਰ-ਬਾਰ ਮੈਂ ਇਦਾਂ ਦੇ ਬਿਆਨ ਦੇਵਾਂ, ਮੇਰੀ ਪਿਕਚਰ ਚੱਲ ਜੇ। ਆਪਣੇ ਆਪ ਨੂੰ ਕਿਹਾ ਜੀ ਅੱਤਵਾਦੀਆਂ ਦਾ ਅੰਦੋਲਨ ਸੀਗਾ ਕਿਸਾਨ ਅੰਦੋਲਨ ਨੂੰ, ਤੇਰੀ ਪਾਰਟੀ ਨੇ ਤੇਰੇ ਤੋਂ ਹੱਥ ਖਿੱਚ ਲਏ, ਪੈਰ ਖਿੱਚ ਲਏ ਤੇਰੇ ਤੋਂ। ਉਹਦਾ ਕਾਰਨ ਹੀ ਇਹੀ ਸੀਗਾ, ਤੇਰੇ ਸਾਰੇ ਬਿਆਨ ਇਲੌਜੀਕਲ ਨੇ। ਉਹਨਾਂ ਨੇ ਕਈ ਹਿੰਦੂਆਂ ਵੀਰਾਂ ਦੀ ਵੀ ਮਦਦ ਕੀਤੀ ਹੈ, ਇਹ ਗਵਾਹ ਹੈ ਇਤਿਹਾਸ ਵੀ। ਕਈ ਹਿੰਦੂ ਵੀਰਾਂ ਦੀ ਮਦਦ ਕੀਤੀ ਹੈ, ਕਈ ਮੁਸਲਮਾਨਾਂ ਦੀ ਮਦਦ ਕੀਤੀ ਹੈ। ਉਹ ਬੰਦਾ ਸੰਤ ਹੁੰਦਾ ਜਿਹੜਾ ਹਰ ਫਿਰਕੇ ਦੀ ਮਦਦ ਕਰੇ। ਕਿਉਂਕਿ ਦੋ ਬੰਦੇ, ਮੈਂ ਬੀਜੇਪੀ ਨੂੰ ਕਹਿਣਾ ਚਾਹੂੰਗਾ, ਤੁਹਾਡੇ ਵਿੱਚ ਦੋ ਬੰਦੇ ਜਿਹੜੇ ਨੇ, ਇੱਕ ਕੰਗਣਾ, ਇੱਕ ਰਵਨੀਤ ਬਿੱਟੂ, ਇਹ ਦੋ ਬੰਦੇ ਬਾਰ-ਬਾਰ ਇੰਨੇ ਗਲਤ ਬਿਆਨ ਸਿੱਖਾਂ ਖਿਲਾਫ ਦੇ ਰਹੇ ਨੇ।
ਉਹ ਸੰਤ ਨਹੀਂ ਹੋ ਸਕਦਾ ਜਿਹੜਾ AK-47 ਵਰਗੇ ਬੰਦੂਕਾਂ ਲੈ ਕੇ ਗੁਰੂ ਘਰ ਦੇ ਵਿੱਚ ਰਹਿੰਦਾ ਹੈ।
ਭਰਾ, ਤੂੰ ਸਿੱਖਾਂ ਹਿੰਦੂਆਂ ਨੂੰ ਵਾਪਸ ਲੜਾ ਰਹੀ ਹੈ ਕੰਗਣਾ, ਤੂੰ ਬਿਲਕੁਲ ਪੋਲਰਾਈਜੇਸ਼ਨ ਕਰ ਰਹੀ ਹੈ। ਜਿਹੜੇ ਮੁੱਦਿਆਂ ਨਾਲ ਤੂੰ ਆਪਣੀ ਸਿਆਸਤਪਨ ਦਿਖਾ ਰਹੀ ਹੈ ਇੱਥੇ, ਤੂੰ ਆਪਣੇ ਦਿਮਾਗ ਦੀ ਕਿਤੇ ਨਾ ਕਿਤੇ ਸਿਆਸਤ, ਇੱਕ ਮਾੜੀ ਸਿਆਸੀ ਸੋਚ ਦਿਖਾ ਰਹੀ ਹੈ। ਮੈਂ 200% ਕਹਿਣਾ ਚਾਹੂੰਗਾ, ਸਾਡੇ ਹਿੰਦੂ ਵੀਰ ਤੇ ਸਿੱਖ ਵੀਰ ਰਲ ਕੇ ਪਿਕਚਰ ਪੰਜਾਬ 'ਚ ਲੱਗਣ ਨਹੀਂ ਦੇਣਗੇ। 200% ਮੈਨੂੰ ਗਰੰਟੀ ਹੈ।
ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਹਲੇ ਰਿਲੀਜ਼ ਨਹੀਂ ਹੋਈ ਹੈ, ਪਰ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਿਵਾਦ ਕੰਗਣਾ ਰਣੌਤ ਛੇੜੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਹੀ ਪੰਜਾਬ ਦੇ ਵਿੱਚ ਕੰਗਣਾ ਰਣੌਤ ਦੀ ਆਉਣ ਵਾਲੀ ਫਿਲਮ ਐਮਰਜੈਂਸੀ ਲਾਂਚ ਹੋਵੇਗੀ। ਇਸ ਦੇ ਉੱਪਰ ਕਈ ਸਵਾਲ ਇਸ ਵਕਤ ਖੜੇ ਹੋ ਰਹੇ ਨੇ। ਕਈ ਜਥੇਬੰਦੀਆਂ ਨੇ ਇਹ ਫੈਸਲਾ ਲੈ ਲਿਆ ਕਿ ਬਈ ਪੰਜਾਬ ਦੇ ਵਿੱਚ ਅਸੀਂ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਨਹੀਂ ਅਨਾਉਂਸ ਕਰਾਂਗੇ, ਕਿਉਂਕਿ ਕੰਗਣਾ ਰਣੌਤ ਨੇ ਜਿਸ ਤਰੀਕੇ ਦੇ ਸੀਨ ਐਮਰਜੈਂਸੀ ਫਿਲਮ ਦੇ ਵਿੱਚ ਦਿਖਾਏ ਉਹ ਬਿਲਕੁਲ ਗਲਤ ਨੇ। ਇਹ ਚੀਜ਼ਾਂ ਪੰਜਾਬ ਦੇ ਵਿੱਚ ਹੋਈਆਂ, ਇੰਟਰਵਿਊਜ਼ ਚੱਲੀਆਂ, ਪਰ ਕੰਗਣਾ ਰਣੌਤ ਉੱਥੇ ਵੀ ਨਹੀਂ ਰੁਕੀ। ਹੁਣ ਦੁਬਾਰਾ ਤੋਂ ਕੰਗਣਾ ਰਣੌਤ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉੱਪਰ ਗਲਤ ਟਿੱਪਣੀਆਂ ਜਿਹੜੀਆਂ ਨੇ ਉਹ ਇੱਕ ਨਿੱਜੀ ਟੀਵੀ ਦੇ ਉੱਪਰ ਇੰਟਰਵਿਊ ਦੇ ਕੇ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਪੰਜਾਬ ਦੇ ਉਹਨਾਂ ਪੰਜਾਬੀਆਂ ਦੇ ਵਿੱਚ ਇਸ ਵਕਤ ਖੂਨ ਉਬਾਲੇ ਮਾਰ ਰਿਹਾ ਹੈ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਮੰਨਦੇ ਨੇ ਅਤੇ ਪੂਜਦੇ ਨੇ। ਸਾਡੇ ਨਾਲ ਪ੍ਰੋਫੈਸਰ MP Singh ਹੋਰੀ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਵੀ ਗੱਲਬਾਤ ਇਹਨਾਂ ਦੇ ਨਾਲ ਕੀਤੀ ਸੀਗੀ, ਕਾਫੀ ਤੱਤ ਥਰੂ ਇਹਨਾਂ ਨੇ ਗੱਲਾਂ ਦੱਸੀਆਂ ਸੀਗੀਆਂ ਕਿ ਕੰਗਣਾ ਰਣੌਤ ਨੂੰ ਪੰਜਾਬ ਦੇ ਵਿੱਚ ਲੋਕ ਕਿਉਂ ਨਹੀਂ ਪਸੰਦ ਕਰਦੇ ਤੇ ਜਿਹੜੀ ਇਸ ਦੀ ਫਿਲਮ ਆ ਰਹੀ ਹੈ ਉਸ ਨੂੰ ਲੋਕ ਕਿਉਂ ਨਹੀਂ ਪਸੰਦ ਕਰਨਗੇ। ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕੰਗਣਾ ਰਣੌਤ ਬਾਰੇ, ਐਮਰਜੈਂਸੀ ਫਿਲਮ ਬਾਰੇ, ਤੇ ਉਦੋਂ ਵੀ ਗੱਲ ਇਹ ਹੋਈ ਸੀ ਕਿ ਬਈ ਕੰਗਣਾ ਰਣੌਤ ਨੇ ਜੋ ਸੀਨ ਦਿਖਾਏ, ਜਿਸ ਤਰੀਕੇ ਦੇ ਪਿਕਚਰ ਦਿਖਾਏ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਾਂ ਫਿਰ ਫਿਲਮ ਦੇ ਵਿੱਚ ਜੋ ਕਿਰਦਾਰ ਦਿਖਾਏ ਉਹ ਮਾੜੇ ਨੇ, ਜਿਸ ਕਾਰਨ ਪੰਜਾਬ ਦੇ ਵਿੱਚ ਫਿਲਮ ਲਾਂਚ ਨਹੀਂ ਹੋਵੇਗੀ। ਪਰ ਹੁਣ ਦੁਬਾਰਾ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਬਿਆਨ ਦੇ ਰਹੀ ਹੈ, ਜਿਸ ਤਰੀਕੇ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਬਾਰੇ ਬੋਲ ਰਹੀ ਹੈ, ਲੱਗਦਾ ਹੈ ਕਿ ਇਸ ਦੇ ਨਾਲ ਕੰਗਣਾ ਰਣੌਤ ਦੀ ਫਿਲਮ ਸੁਪਰ ਹਿੱਟ ਹੋ ਜਾਵੇਗੀ ਜਾਂ ਫਿਰ ਚੱਲ ਜਾਵੇਗੀ?
ਦੇਖੋ, ਪਹਿਲੀ ਗੱਲ ਤੁਸੀਂ ਸਮਝੋ, ਅੱਜ ਕੋਈ ਵੀ ਡਾਇਰੈਕਟਰ ਪਿਕਚਰ ਬਣਾ ਰਿਹਾ ਨਾ, ਤੁਸੀਂ ਚੈੱਕ ਕਰੋ, ਕੋਈ ਵੀ ਡਾਇਰੈਕਟਰ ਪਿਕਚਰ ਬਣਾ ਰਿਹਾ, ਉਹ ਕੁਝ ਨਾ ਕੁਝ ਪੰਜਾਬੀ ਟੱਚ ਦੇ ਰਿਹਾ ਉਹਦੇ 'ਚ, ਚਾਹੇ ਉਹਨੂੰ ਗਾਣਾ ਹੀ ਪੰਜਾਬੀ ਪਾਣਾ ਪੈ ਜਾਵੇ। ਉਹਨੂੰ ਪਤਾ ਮੇਰਾ ਪੰਜਾਬੀ ਗਾਣਿਆਂ ਬਿਨਾਂ ਜਾਂ ਉਹਦੇ ਬਿਨਾਂ ਪਿਕਚਰ ਨਹੀਂ ਚੱਲਣੀ। ਕੰਗਣਾ ਪੰਜਾਬੀਆਂ ਦੇ ਖਿਲਾਫ ਚਲਾ ਕੇ ਜਾ ਕੇ ਜੇ ਪਿਕਚਰ ਚਲਾ ਲੇਗੀ ਤਾਂ ਮੈਂ ਨਹੀਂ ਮੰਨਦਾ ਉਹਦੀ ਪਿਕਚਰ ਚੱਲ ਜਾਏਗੀ। ਠੀਕ ਹੈ ਜੀ। ਉਹਨੇ ਬਾਰ-ਬਾਰ ਵਿਅਕਤੀਤਵ ਜਿਹੜੇ ਇੱਕ ਬਿਆਨ ਦੇ ਰਹੀ ਹੈ ਜੋ ਕਿ ਬਹੁਤ ਮਾੜੇ, ਉਹਦੀ ਕਿਤੇ ਨਾ ਕਿਤੇ ਮੈਨੂੰ ਫਰਸਟ੍ਰੇਸ਼ਨ ਦਿਖ ਰਹੀ ਹੈ। ਦੇਖੋ, ਕੰਗਣਾ ਦੀਆਂ ਵੀਡੀਓ ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ ਤੇ ਪਈਆਂ, ਕਿੱਦਾਂ ਦੀਆਂ ਵੀਡੀਓ ਪਈਆਂ ਸਾਰਿਆਂ ਨੂੰ ਪਤਾ। ਕੰਗਣਾ ਡਰਿੰਕ ਕਰਦੀ ਸੀ ਕਿਤੇ, ਆਓ ਹਮ ਦਾਰੂ ਪੀਏ ਔਰ ਮਨਾਲੀ ਮੇਂ ਮਨਾਏਂਗੇ, ਹੈ ਨਾ, ਖੁਦ ਬੋਲਦੀ ਸੀ। ਇੱਕ ਪਾਸੇ ਤੂੰ ਸੰਤਾਂ ਨੂੰ ਕੰਪੇਅਰ ਕਰ ਰਹੀ ਹੈ, ਸੰਤ ਉੱਚੀ ਸੁੱਚੀ ਬਿਰਤੀ ਵਾਲੇ ਸੰਤ ਸਨ, ਜਿਹੜੇ ਕਿ ਸੰਤ ਕਿਉਂ ਕਿਹਾ ਜਾਂਦਾ ਸੀ ਉਹਨਾਂ ਨੂੰ? ਉਹ ਇਕੱਲੇ ਇਹ ਨਹੀਂ ਕਹਿੰਦੇ ਕਿ ਸਿੱਖ ਦੀ ਧੀ, ਜੇ ਸਿੱਖ ਦੀ ਧੀ ਨੂੰ ਕੋਈ ਕੁਝ ਕਵੇ ਤਾਂ ਗੱਡੀ ਚਾੜ੍ਹ ਦਿਓ। ਉਹ ਕਹਿੰਦੇ ਸੀਗੇ ਜੇ ਕਿਸੇ ਹਿੰਦੂ ਵੀਰ ਦੀ, ਕਿਸੇ ਮੁਸਲਮਾਨ ਵੀਰ ਦੀ ਵੀ ਕਿਸੇ ਧੀ ਨੂੰ ਕੋਈ ਕੁਝ ਕਵੇ ਤਾਂ ਉਹਨੂੰ ਵੀ ਗੱਡੀ ਚਾੜ੍ਹ ਦੇਣਾ ਤੁਸੀਂ। ਇਹ ਸੰਤ ਕਹਿੰਦੇ ਸੀਗੇ, ਹੈ ਨਾ ਜੀ। ਮਤਲਬ ਉਹ ਕੀ ਕਹਿੰਦੇ ਸੀਗੇ ਬੇਸਿਕਲੀ ਕਿ ਧੀਆਂ ਦੀ ਰੱਖਿਆ ਕਰਨੀ ਸਾਰਿਆਂ ਦੀ। ਉਹਨਾਂ ਨੇ ਕਿਤੇ ਇਹ ਨਹੀਂ ਕਿਹਾ ਸਿੱਖਾਂ ਦੀ ਧੀਆਂ ਦੀ। ਸੋ ਕੰਗਣਾ ਨੂੰ ਕਿਉਂ ਨਹੀਂ ਇਹ ਸਮਝ ਆਉਂਦੀ ਪਈ ਕਿ ਸੰਤ ਜਿਹੜੇ ਸੀਗੇ ਵਾਕਈ ਇੱਕ ਸੰਤ ਬਿਰਤੀ ਵਾਲੇ ਸੀਗੇ। ਉਹਨਾਂ ਨੇ ਹਮੇਸ਼ਾ ਆਪਣੀ ਗੱਲਾਂ ਦੇ ਵਿੱਚ, ਇੱਕ ਪਾਸੇ ਇਹਨਾਂ ਦਾ ਬੀਜੇਪੀ ਦਾ ਸੁਬਰਾਮਨਿਅਮ, ਬੀਜੇਪੀ ਦਾ ਲੀਡਰ ਹੈ ਸੁਬਰਾਮਨਿਅਮ, ਕੰਗਣਾ ਤੋਂ ਕਿੰਨਾ ਸੀਨੀਅਰ ਬੰਦਾ, ਉਹਨੂੰ ਪੱਤਰਕਾਰਾਂ ਨੇ ਪੁੱਛਿਆ ਤੂੰ ਸੰਤਾਂ ਨੂੰ ਸੰਤ ਮੰਨਦਾ? ਕਹਿੰਦਾ ਬਿਲਕੁਲ ਮੰਨਦਾ, ਕਿਉਂਕਿ ਸੰਤਾਂ ਨੇ ਕਦੀ ਖਾਲਿਸਤਾਨ ਬਾਰੇ ਕਿਹਾ ਹੀ ਨਹੀਂ ਸੀ। ਹਾਂ, ਕਹਿੰਦੇ ਸਰਕਾਰ ਦੇ ਦੇਵੇ ਤਾਂ ਲੈ ਲਾਂਗੇ। ਕਦੀ ਵੀ ਉਹਨਾਂ ਨੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸੀ। ਉਹਨਾਂ ਨੇ ਕਿਹਾ ਸੀ ਸਰਕਾਰ ਦੇ ਦੇਵੇ ਤਾਂ ਅਸੀਂ ਲੈ ਲਾਂਗੇ। ਕੰਗਣਾ ਤੜਫੜਾਈ ਫਿਰਦੀ ਹੈ ਪਿਕਚਰ ਚਲਾਉਣ ਨੂੰ ਆਪਣੀ। ਉਹ ਚਾਹੁੰਦੀ ਹੈ ਮੇਰੀ ਪਿਕਚਰ ਬਾਰ-ਬਾਰ ਮੈਂ ਇਦਾਂ ਦੇ ਬਿਆਨ ਦੇਵਾਂ, ਮੇਰੀ ਪਿਕਚਰ ਚੱਲ ਜੇ। ਮੈਂ ਕੰਗਣਾ ਨੂੰ ਫੇਰ ਕਹਿਣਾ ਚਾਹੁੰਦਾ ਵਾਂ, ਅੱਜ ਹਰ ਆਰਟਿਸਟ, ਅਕਸ਼ੇ ਕੁਮਾਰ ਲੈ ਲੈ, ਅਜੇ ਦੇਵਗਨ ਲੈ ਲੈ, ਫਿਰ ਸਰਦਾਰ ਜੀ ਸਨ ਆਫ ਸਰਦਾਰ 2 ਆ ਰਹੀ ਹੈ, ਕਿਉਂ ਬਾਰ-ਬਾਰ ਸਰਦਾਰ ਬਣ ਬਣ ਕੇ ਪਿਕਚਰਾਂ ਬਣਾ ਰਹੇ ਨੇ? ਅੱਜ ਰਾਹੁਲ ਗਾਂਧੀ, ਪ੍ਰਧਾਨ ਮੰਤਰੀ ਮੋਦੀ ਨੂੰ ਵੀ ਪੱਗ ਰੱਖਣੀ ਪੈ ਰਹੀ ਹੈ ਸਿਰ ਦੇ ਉੱਤੇ, ਉਹ ਕਿਉਂ ਰੱਖਣੀ ਪੈ ਰਹੀ ਹੈ? ਤੇ ਤੂੰ ਉਸ ਪੱਗ ਦੇ ਨਾਲ ਪੰਗੇ ਲੈ ਰਹੀ। ਸੋ ਮੈਂ ਕੰਗਣਾ ਨੂੰ ਸਮਝਾਉਣਾ ਚਾਹੁੰਦਾ, ਬੀਬੀ ਥੋੜਾ ਜਿਹਾ ਆਪਰੇਸ਼ਨ ਤੇਰਾ ਹੋਣ ਵਾਲਾ ਹੈ, ਕਿਸੇ ਹੋਰ ਦਾ ਆਪਰੇਸ਼ਨ ਨਹੀਂ ਹੋਣ ਵਾਲਾ। ਤੈਨੂੰ ਥੋੜਾ ਜਿਹਾ ਆਪਣੇ ਆਪ ਨੂੰ ਕਿਤੇ ਦਿਖਾਣਾ ਚਾਹੀਦਾ, ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰ। ਤੂੰ ਆਪਣੇ ਆਪ ਨੂੰ ਕਿਹਾ ਜੀ ਅੱਤਵਾਦੀਆਂ ਦਾ ਅੰਦੋਲਨ ਸੀਗਾ ਕਿਸਾਨ ਅੰਦੋਲਨ ਨੂੰ, ਤੇਰੀ ਪਾਰਟੀ ਨੇ ਤੇਰੇ ਤੋਂ ਹੱਥ ਖਿੱਚ ਲਏ, ਪੈਰ ਖਿੱਚ ਲਏ ਤੇਰੇ ਤੋਂ। ਉਹਦਾ ਕਾਰਨ ਹੀ ਇਹੀ ਸੀਗਾ, ਤੇਰੇ ਸਾਰੇ ਬਿਆਨ ਇਲੌਜੀਕਲ ਨੇ। ਸਿਰਫ ਪਿਕਚਰ ਚਲਾਉਣ ਲਈ ਤੂੰ ਤੜਫੜਾਈ ਪਈ, ਕਿਉਂਕਿ ਤੂੰ ਪਹਿਲੀ ਤੇਰੀ ਪ੍ਰੋਡਕਸ਼ਨ ਵਾਲੀ ਪਿਕਚਰ ਹੈ। ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਨੂੰ ਨਹੀਂ ਲੱਗਦਾ ਪੰਜਾਬ ਸਰਕਾਰ ਇਹ ਪੰਜਾਬ 'ਚ ਪਿਕਚਰ ਚਲਾਵੇ ਤੇ ਚੱਲਣੀ ਵੀ ਨਹੀਂ ਚਾਹੀਦੀ। ਜਿਹੜੀ ਫਿਰਕਾ ਵਾਧੂ ਨੂੰ, ਫਿਰਕਾ ਪ੍ਰਸਤੀ ਨੂੰ, ਫਿਰਕਾਵਾਦ ਨੂੰ ਬੜਾਵਾ ਦੇ ਰਹੀ ਹੈ ਪਿਕਚਰ, ਉਹ ਕਦੇ ਨਹੀਂ ਚੱਲਣੀ ਚਾਹੀਦੀ। ਸੋ ਸੰਤਾਂ ਦੇ ਉੱਤੇ ਪਰਸਨਲ ਕਮੈਂਟ ਕਰਨਾ ਤੋਂ ਇਹਨੂੰ ਬਚਣਾ ਚਾਹੀਦਾ ਹੈ।
ਅੱਤਵਾਦੀ ਇਹ ਬਾਰ-ਬਾਰ ਵਰਡ ਕਹਿ ਰਹੀ ਹੈ। ਹਰ ਉਹ ਬੰਦਾ ਜਿਹਨੂੰ ਹੱਕ ਹਕੂਕ ਨਹੀਂ ਮਿਲਦਾ, ਉਹਨੂੰ ਦੁਨੀਆ ਅੱਤਵਾਦੀ ਕਹਿਣ ਲੱਗ ਪੈਂਦੀ ਹੈ, ਜਦਕਿ ਸੰਤ ਸੀ ਸਾਰੀ ਦੁਨੀਆ ਦੇ ਸੀਗੇ। ਠੀਕ ਹੈ ਜੀ। ਉਹਨਾਂ ਨੇ ਕਈ ਹਿੰਦੂਆਂ ਵੀਰਾਂ ਦੀ ਵੀ ਮਦਦ ਕੀਤੀ ਹੈ, ਇਹ ਗਵਾਹ ਹੈ ਇਤਿਹਾਸ ਵੀ। ਕਈ ਹਿੰਦੂ ਵੀਰਾਂ ਦੀ ਮਦਦ ਕੀਤੀ ਹੈ, ਕਈ ਮੁਸਲਮਾਨਾਂ ਦੀ ਮਦਦ ਕੀਤੀ ਹੈ। ਉਹ ਬੰਦਾ ਸੰਤ ਹੁੰਦਾ ਜਿਹੜਾ ਹਰ ਫਿਰਕੇ ਦੀ ਮਦਦ ਕਰੇ, ਨਾ ਕਿ ਉਹ ਤੂੰ ਦਾ ਆਪਣਾ ਇੱਕ ਫਿਰਕਾ ਲੈ ਕੇ ਜ਼ੋਰ ਲਾ ਰਹੀ ਹੈ ਬਾਰ-ਬਾਰ। ਤੂੰ ਇੱਕ ਫਿਰਕੇ ਨੂੰ ਰਿਪਰੈਜ਼ੈਂਟ ਕਰਨੀ ਹੈ, ਸੰਤ ਸਾਰੇ ਫਿਰਕਿਆਂ ਨੂੰ ਰਿਪਰੈਜ਼ੈਂਟ ਕਰਦੇ ਸੀ। ਠੀਕ ਹੈ ਜੀ। ਹਾਂ, ਉਸ ਸਮੇਂ ਦੀਆਂ ਸਰਕਾਰਾਂ ਨਾਲ ਕੀ ਹੋਇਆ, 84 ਦਾ ਉਹ ਕਾਲਾ ਕਾਲ ਤੂੰ ਬਾਰ-ਬਾਰ ਯਾਦ ਕਰਾਉਣਾ ਚਾਹ ਰਹੀ ਹੈ। ਤੂੰ ਕੀ ਚਾਹਨੀ ਕੀ ਹੈ? ਤੂੰ ਦੁਬਾਰਾ ਚਾਹਨੀ ਅੱਗਾਂ ਲੱਗਣ? ਤੂੰ ਦੁਬਾਰਾ ਚਾਹਨੀ ਹੈ ਕਿ ਦੁਬਾਰਾ ਭਰਾ ਮਾਰੂ ਜੰਗ ਹੋਵੇ? ਮੈਨੂੰ ਤਾਂ ਤੇਰੀ ਬਾਰ-ਬਾਰ ਇਹੀ ਮਨਸ਼ਾ ਲੱਗ ਰਹੀ ਹੈ। ਹਰ ਉਹ ਬੰਦਾ ਜਿਹੜਾ ਧਰਮ ਨੂੰ ਲੈ ਕੇ ਹਾਰਡ ਲਾਈਨਰ ਹੈ, ਉਹ ਕਿਤੇ ਨਾ ਕਿਤੇ ਅੱਗ ਲਾਣਾ ਚਾਹੁੰਦਾ ਦੇਸ਼ ਨੂੰ। ਠੀਕ ਹੈ ਜੀ। ਅੱਜ ਇਹਨੂੰ ਕੋਈ ਪੁੱਛੇ ਮਣੀਪੁਰ ਕੀ ਹੋ ਰਿਹਾ, ਦੇਖਿਆ ਜਾਵੇ ਤਾਂ, ਹੈਨਾ ਜੀ, ਉਹ ਕਿਹਦੇ ਰਾਜ 'ਚ ਹੋ ਰਿਹਾ, ਕਿੱਦਾਂ ਹੋ ਰਿਹਾ? ਇਦਾਂ ਹੀ ਪੰਜਾਬ ਉਦੋਂ ਕਿਤੇ ਨਾ ਕਿਤੇ ਵਲਵਲੇ 'ਚ ਆ ਗਿਆ। ਪੰਜਾਬ ਦੇ ਵਿੱਚ ਬਹੁਤ ਮਾੜਾ ਕਾਲਾ ਦੌਰ ਆਇਆ। ਮੈਂ ਉਹ ਕਾਲੇ ਦੌਰ ਨੂੰ ਛੇੜਨਾ ਵੀ ਨਹੀਂ ਚਾਹਾਂਗਾ। ਅੱਜ ਸਿੱਖ ਤੇ ਹਿੰਦੂ ਦੋਨੋਂ ਇੱਕ ਦੂਜੇ ਦੀ ਬਾਂਹ ਨੇ, ਮੁਸਲਮਾਨ ਵੀ ਇੱਕ ਬਾਂਹ ਨੇ ਸਾਡੀ। ਸੋ ਮੈਂ ਕਹਿਣਾ ਚਾਹੂੰਗਾ, ਇਹ ਫਿਰਕੂਵਾਦੀ ਬਿਆਨ ਦੇਣੇ ਕੰਗਣਾ ਨੂੰ ਬਿਲਕੁਲ ਬੰਦ ਕਰਨੇ ਚਾਹੀਦੇ ਆ। ਫਿਰਕੂਵਾਦੀ ਬਿਆਨ ਬਾਰ-ਬਾਰ ਦੇ ਰਹੀ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਸਰਕਾਰਾਂ ਨੂੰ, ਇਹਨੂੰ ਰੋਕਿਆ ਜਾਵੇ ਤੇ ਕਾਈਂਡਲੀ ਇਹ ਤੇ ਨੱਥ ਪਾਈ ਜਾਵੇ।
ਅੱਛਾ, ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਹੋਰੀ ਬਿਆਨ ਦੇ ਰਹੇ ਨੇ, ਕਹਿੰਦੇ ਨੇ ਕਿ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਖਾਲਿਸਤਾਨੀ ਸੀਗੇ, ਆਤੰਕਵਾਦੀ ਸੀਗੇ।
ਦੇਖੋ, ਫਿਰ ਮੈਂ ਉਹੀ ਗੱਲ, ਇਹਨੂੰ ਥੋੜਾ ਸਮਝਣਾ ਪੈਣਾ ਤੁਹਾਨੂੰ। ਖਾਲਿਸਤਾਨੀ ਜਾਂ ਅੱਤਵਾਦੀ ਕੀ ਕੀ ਕਾਰਨ ਹੈ ਅੱਤਵਾਦੀ ਕਹਿ ਰਹੀ ਬਾਰ-ਬਾਰ? ਅੱਤਵਾਦੀ ਹਰ ਉਹ ਸ਼ਖਸ ਹੈਗਾ ਜਿਹੜਾ ਬੰਦਾ ਆਪਣੇ ਹੱਕਾਂ ਲਈ ਲੜਦਾ ਹੈ। ਠੀਕ ਹੈ ਜੀ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜੰਗ ਕਿਹਦੇ ਨਾਲ ਸੀਗੀ? ਸੈਂਟਰ ਸਰਕਾਰ ਨਾਲ ਸੀਗੀ, ਇੰਦਰਾ ਗਾਂਧੀ ਨਾਲ ਸੀਗੀ, ਹੈ ਨਾ ਜੀ? ਹੁਣ ਗੱਲ ਕੀਤੀ ਜਾਵੇ, ਉਸੇ ਇੰਦਰਾ ਗਾਂਧੀ ਦਾ ਪੋਤਰਾ ਬਾਰ-ਬਾਰ ਜਾ ਕੇ ਦਰਬਾਰ ਸਾਹਿਬ ਮਾਫੀ ਮੰਗ ਰਿਹਾ। ਹੁਣ ਤੂੰ ਉਹ ਮਸਲਾ ਕਿੱਥੇ ਰਹਿ ਗਿਆ? ਬਾਰ-ਬਾਰ ਜੇ ਅੱਜ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਕਹਿਤਾ ਕਿ ਇੰਡੀਆ ਦੇ ਵਿੱਚ ਪੱਗਾਂ ਕਰਕੇ ਦਿੱਕਤ ਆ ਰਹੀ ਹੈ ਕਿ ਪੱਗਾਂ ਨਾ ਰੱਖਣ ਲੋਕੀ, ਉਹ ਬਿਆਨ ਗਲਤ ਨਹੀਂ ਸੀਗਾ, ਕਿਉਂਕਿ ਦੋ ਬੰਦੇ, ਮੈਂ ਬੀਜੇਪੀ ਨੂੰ ਕਹਿਣਾ ਚਾਹੂੰਗਾ, ਤੁਹਾਡੇ ਵਿੱਚ ਦੋ ਬੰਦੇ ਜਿਹੜੇ ਨੇ, ਇੱਕ ਕੰਗਣਾ, ਇੱਕ ਰਵਨੀਤ ਬਿੱਟੂ, ਇਹ ਦੋ ਬੰਦੇ ਬਾਰ-ਬਾਰ ਇੰਨੇ ਗਲਤ ਬਿਆਨ ਸਿੱਖਾਂ ਖਿਲਾਫ ਦੇ ਰਹੇ ਨੇ, ਬਾਰ-ਬਾਰ ਇਹ ਬਿਆਨਬਾਜ਼ੀ ਕਰ ਰਹੇ ਨੇ ਜਿਹੜੀ ਕਿ ਬਿਲਕੁਲ ਗਲਤ ਹੈਗੀ ਹੈ। ਠੀਕ ਹੈ ਜੀ। ਪ੍ਰਧਾਨ ਮੰਤਰੀ ਸਾਹਿਬ ਚਾਹੁੰਦੇ ਨੇ ਮੇਰੇ ਨਾਲ ਇੱਕ ਜਿਹੜੀ ਕੌਮ ਤੁਰਦੀ ਹੈ, ਉਹ ਸਿੱਖ ਕੌਮ ਹੈ। ਉਹਨਾਂ ਨੇ ਪੰਜਾਬ ਜਾ ਕੇ ਬਿਆਨ ਦੇ ਦਿੱਤਾ ਜੀ, ਮੇਰੇ ਜਿਹੜੇ ਪਿਛਲੇ ਪੰਜ ਪਿਆਰੇ ਸੀ ਗੁਰੂ ਸਾਹਿਬ ਦੇ, ਉਹਨਾਂ ਵਿੱਚੋਂ ਮੇਰਾ ਇੱਕ ਰਿਸ਼ਤੇਦਾਰ ਸੀਗਾ। ਪ੍ਰਧਾਨ ਮੰਤਰੀ ਸਾਹਿਬ ਕਿਤੇ ਨਾ ਕਿਤੇ ਸਿੱਖ ਕੌਮ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕੰਗਣਾ ਉਹਨਾਂ ਦੀ ਪਾਰਟੀ ਦੀ, ਮੈਨੂੰ ਬੀਜੇਪੀ ਨੂੰ ਦੋ ਧਾਰੀ ਤਲਵਾਰ ਵਾਲਾ ਕੰਮ ਨਹੀਂ ਸਮਝ ਆ ਰਿਹਾ। ਉਹਨਾਂ ਦੀ ਪਾਰਟੀ ਦੀ ਕੰਗਣਾ ਬਾਰ-ਬਾਰ ਸਿੱਖਾਂ ਲਈ, ਸਿੱਖਾਂ ਦੇ ਜਰਨੈਲਾਂ ਲਈ ਗਲਤ ਬਿਆਨ ਦੇ ਰਹੀ ਹੈ। ਕਿਉਂ ਦੇ ਰਹੀ ਹੈ? ਉਹਨੂੰ ਕਿਉਂ ਨਹੀਂ ਪਾਰਟੀ ਚੋਂ ਕੱਢਿਆ ਜਾ ਰਿਹਾ? ਕਿ ਬੀਜੇਪੀ ਦੀ ਸਾਜ਼ਿਸ਼ ਹੈਗੀ ਹੈ? ਸੋ ਮੈਂ ਕਹਿਣਾ ਚਾਹੂੰਗਾ, ਜੇ ਸਿੱਖਾਂ ਦਾ ਮਤ ਜਿੱਤਣਾ ਚਾਹੁੰਦੀ ਹੈ ਬੀਜੇਪੀ, ਚਾਹੁੰਦੀ ਹੈ 27 ਚ ਕੱਲੀ ਸਰਕਾਰ ਬੀਜੇਪੀ ਦੀ ਬਣਾਉਣਾ, ਕਿਤੇ ਨਾ ਕਿਤੇ ਰਵਨੀਤ ਬਿੱਟੂ ਤੇ ਕੰਗਣਾ ਨੂੰ ਪਾਰਟੀ ਚੋਂ ਕੱਢਣਾ ਪੈਣਾ ਇਹਨਾਂ ਨੂੰ, ਤਾਂ ਜਾ ਕੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਿੱਖ ਇਹਨਾਂ ਬਾਰੇ ਸੋਚ ਸਕਦੇ ਨੇ। ਠੀਕ ਹੈ ਜੀ। ਮੋਦੀ ਸਾਹਿਬ ਨੇ ਵੀਰਵਾਰ ਵੀ ਬਾਲ ਦਿਵਸ ਮਨਾਇਆ, ਵੀਰ ਬਾਲ ਦਿਵਸ ਮਨਾਇਆ, ਹੈ ਨਾ ਜੀ? ਮੋਦੀ ਸਾਹਿਬ ਨੇ ਲਾਲ ਕਿਲੇ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਦਿਹਾੜਾ ਮਨਾਇਆ, ਠੀਕ ਹੈ ਜੀ? ਉਹ ਕਿਉਂ ਮਨਾ ਰਹੇ ਨੇ ਫਿਰ? ਕੰਗਣਾ ਨੂੰ ਪੁੱਛੋ ਜਾ ਕੇ, ਤੂੰ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛ ਜਾ ਕੇ, ਕਿਉਂ ਗੁਰਪੁਰਬ ਵਾਲੇ ਦਿਨ ਆ ਕੇ ਉਹਨਾਂ ਨੇ ਪੱਗ ਬੰਨੀ ਹੋਈ ਸੀ? ਪੱਗ ਬੰਨ ਰਹੇ ਬਾਰ-ਬਾਰ ਮੋਦੀ ਸਾਹਿਬ, ਕਿਉਂ ਬਾਰ-ਬਾਰ ਪੱਗ ਬੰਨ ਰਹੇ? ਜੇ ਪੱਗ ਵਾਲੇ ਅੱਤਵਾਦੀ, ਮੋਦੀ ਸਾਹਿਬ ਪੱਗ ਬੰਨ ਕੇ ਅੱਤਵਾਦੀ ਕਿਉਂ ਬਣ ਰਹੇ ਆ?
ਇਹੀ ਗੱਲ ਦੇ ਉੱਪਰ ਕੰਗਣਾ ਕਹਿੰਦੀ ਹੈਗੀ ਹੈ ਕਿ ਬਈ ਉਹ ਸੰਤ ਨਹੀਂ ਹੋ ਸਕਦਾ ਜਿਹੜਾ AK-47 ਵਰਗੇ ਬੰਦੂਕਾਂ ਲੈ ਕੇ ਗੁਰੂ ਘਰ ਦੇ ਵਿੱਚ ਰਹਿੰਦਾ ਹੈ। AK-47 ਦੀਆਂ ਬੰਦੂਕ ਜਿਹੜੀ ਹੈਗੀਆਂ ਨੇ, ਉਹ ਅਮਰੀਕਨ ਜਿਹੜੀ ਉਹ ਆਰਮੀ ਸੀਗੀ ਉਹਨਾਂ ਕੋਲ ਸੀਗੀ। ਉਹ ਜਿਹੜੇ ਬੰਦੂਕ ਸੀਗੇ ਉਹ ਤਾਂ ਬਈ ਇੰਡੀਅਨ ਆਰਮੀ ਦੇ ਕੋਲ ਵੀ ਨਹੀਂ ਸੀਗੇ। ਤਾਂ ਇਸ ਤਰੀਕੇ ਦੇ ਅਸੀਂ ਕਿਵੇਂ ਜਿਹੜਾ ਹੈਗਾ ਉਹ ਭਿੰਡਰਾਂਵਾਲੇ ਨੂੰ ਸੰਤ ਕਹਿ ਦਈਏ?
ਦੇਖੋ, ਫਿਰ ਗੱਲ ਉੱਥੇ ਹੀ ਆਂਦੀ ਹੈ, ਜਬੇ ਬਾਨ ਲੱਗਿਓ ਤਬੇ ਰੋਸ ਜਾਗਿਓ। ਜਦੋਂ ਕਿਸੇ ਦੇ ਲੱਗਦੀ ਹੈ ਨਾ, ਫਿਰ ਬੰਦਾ ਜਾਗਦਾ, ਠੀਕ ਹੈ ਜੀ? ਹੁਣ ਸਿੱਖਾਂ ਦੇ ਉੱਤੇ ਜਦੋਂ ਇਦਾਂ ਦੇ ਵਲਵਲੇ ਆਏ ਤਾਂ ਸਿੱਖ ਜਾਗੇ, ਆਪਣੀ ਪ੍ਰੋਟੈਕਸ਼ਨ ਲਈ ਉਹਨਾਂ ਨੂੰ ਬਹੁਤ ਕੁਝ ਕਰਨਾ ਪੈਂਦਾ ਫਿਰ, ਹਨਾ ਜੀ, ਕਈ ਬੰਦਿਆਂ ਨੂੰ। ਮੈਂ ਦੇਖੋ ਫਿਰ ਉਸ ਕਾਲੇ ਦੌਰ 'ਚ ਨਹੀਂ ਜਾਣਾ ਚਾਹੁੰਦਾ। ਮੈਂ ਕੰਗਣਾ ਨੂੰ ਬਾਰ-ਬਾਰ ਕਹਿਣਾ ਚਾਹੁੰਦਾ, ਥੋੜੀ ਜਿਹੀ ਆਪਣੀ ਸਾਈਕੋਲੋਜੀ ਸੈੱਟ ਕਰ, ਥੋੜਾ ਜਿਹਾ ਆਪਣੇ ਆਪ ਨੂੰ ਚੈੱਕ ਕਰ। ਤੂੰ ਬਾਰ-ਬਾਰ ਇਹ ਬਿਆਨ ਦੇ ਕੇ ਆਪਣੀ ਪਿਕਚਰ ਨਹੀਂ ਚਲਾ ਸਕਦੀ। ਤੇਰਾ ਮੇਨ ਮੈਨੂੰ ਪਤਾ, ਤੂੰ ਬਾਰ-ਬਾਰ ਏਜੰਡਾ ਤਾਂ ਹੀ ਛੇੜ ਰਹੀ ਹੈ। ਤੇਰੇ ਕੋਲ ਮੈਨੂੰ ਲੱਗਦਾ ਹੈ ਮਾਰਕੀਟਿੰਗ ਕਰਨ ਲਈ ਪੈਸੇ ਹੈ ਨਹੀਂਗੇ, ਐਡਵਰਟਾਈਜ਼ਮੈਂਟ ਲਈ ਪੈਸੇ ਹੈ ਨਹੀਂਗੇ, ਤੂੰ ਬਾਰ-ਬਾਰ ਉਸੇ ਤੇਰੀ ਨਸਲ ਤੇ ਖੜੀ ਹੈ, ਠੀਕ ਹੈ ਜੀ? ਤੂੰ ਸੰਤਾਂ ਦੇ ਰੂਪ ਦੇ ਵਿੱਚ ਇੱਕ ਬੰਦਾ ਖੜਾ ਕਰਕੇ ਜਾਣ ਕੇ ਤੂੰ ਮੁੱਦਾ ਛੇੜਿਆ, ਮਤਲਬ ਕਿੰਨਾ ਫਿਰਕੂਵਾਦੀ ਹੈਗੀ ਹੈ ਤੂੰ। ਤੇਰਾ ਸੋਸ਼ਲ ਮੀਡੀਆ ਤੇ ਜਿਹੜਾ ਇੱਕ ਵੀਡੀਓ ਪਿਆ ਕਿ ਆਓ ਹਮ ਦਾਰੂ ਪੀਏਂਗੇ, ਕੀ ਦਾਰੂ ਪੀਣ ਵਾਲੇ ਬੰਦੇ ਸਹੀ ਹੁੰਦੇ ਨੇ? ਹੈ ਸੰਤ ਇੱਕ ਉੱਚੀ ਸੁੱਚੀ ਬਿਰਤੀ ਵਾਲੇ, ਨਿਤਨੇਮ ਕਰਨ ਵਾਲੇ ਬੰਦੇ ਸੀਗੇ। ਉਹ ਵਾਕਈ ਸੰਤ ਸੀਗੇ ਕਿਉਂਕਿ ਉੱਚੀ ਸੁੱਚੀ ਬਿਰਤੀ ਵਾਲੇ, ਨਿਤਨੇਮ ਵਾਲੇ ਸੀਗੇ। ਜਿਹੜਾ ਦਾਰੂ ਤੂੰ ਪੀ ਰਹੀ ਹੈ, ਤੂੰ ਆਪਣੇ ਬਾਰੇ ਦੱਸ, ਤੇਰਾ ਕੀ ਕਿਰਦਾਰ ਹੈ? ਕਿ ਇੱਕ ਔਰਤ ਹੋ ਕੇ ਦਾਰੂ ਪੀਣਾ ਸਹੀ ਗੱਲ ਹੈਗੀ ਹੈ? ਪਹਿਲਾਂ ਇਹ ਦੱਸ ਤੂੰ। ਸੋ ਮੈਂ ਕਹਿਣਾ ਚਾਹੂੰਗਾ, ਬਾਰ-ਬਾਰ ਇਸ ਮੁੱਦੇ ਨੂੰ ਹਵਾ ਨਾ ਦੇ, ਨਾ ਦੇ, ਪਿਕਚਰ ਤੇਰੀ ਨਹੀਂ ਚੱਲਣੀ। ਮੈਂ ਤੈਨੂੰ ਕਾਰਨ ਦੱਸਤਾ, ਅੱਜ ਹਰ ਐਕਟਰ ਟੌਪ ਟੌਪ ਦਾ ਚਾਹੁੰਦਾ ਮੈਂ ਸਰਦਾਰ ਬਣ ਕੇ ਪਿਕਚਰ ਚਲਾਣਾ, ਪੰਜਾਬੀ ਬਣ ਕੇ ਪਿਕਚਰ ਚਲਾਣਾ, ਪੰਜਾਬੀ ਗਾਣੇ ਚਲਾਵਾਂ, ਠੀਕ ਹੈ ਜੀ? ਹੁਣੇ ਇੱਕ ਵਿੱਕੀ ਕੌਸ਼ਲ ਦੀ ਮੂਵੀ ਹੈ ਜਿਹਦੇ ਚ ਗਾਣਾ ਸੀ ਹੁਸਨ ਤੇਰਾ ਤੌਬਾ, ਹੈ ਨਾ ਜੀ? ਉਹ ਇੱਕ ਪੰਜਾਬੀ ਗਾਣੇ ਕਰਕੇ ਚੱਲੀ ਹੈ। ਸੋ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਤੂੰ ਸਹੀ ਰੱਖੇਂਗੀ ਤਾਂ ਕਿਤੇ ਜਾ ਕੇ ਤੇਰਾ ਕੁਝ ਸਹੀ ਚੱਲਣਾ ਸੀ। ਤੂੰ ਬਾਰ-ਬਾਰ ਇਹ ਗਲਤ ਗਲਤ ਐਂਗਲ ਦੇ ਨਾਲ ਤੂੰ ਪੰਜਾਬੀਆਂ ਨੂੰ ਦੇਖ ਕੇ ਚੱਲ ਰਹੀ ਹੈ।
ਅੱਛਾ, ਇਹ ਤਾਂ ਉਹ ਵੀ ਕੰਗਣਾ ਰਣੌਤ ਨੇ ਜਦੋਂ ਇੰਟਰਵਿਊ ਦਿੱਤੀ ਨਿੱਜੀ ਚੈਨਲ 'ਚ, ਨਾਮ ਨਹੀਂ ਮੈਂ ਦੱਸਣਾ ਚਾਹੂੰਗਾ ਚੈਨਲ ਦਾ, ਕਹਿੰਦੇ ਨੇ ਕਿ ਬਈ 99% ਜਿਹੜੇ ਪੰਜਾਬੀ ਨੇ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਨਹੀਂ ਮੰਨਦੇ ਹੈਗੇ ਨੇ। ਉਹ ਉਹਨਾਂ ਨੂੰ ਜਿਹੜਾ ਹੈਗਾ ਉਹ ਵੱਖਵਾਦੀ ਸੋਚ ਜਿਹੜਾ ਰੱਖਣ ਵਾਲਾ ਜਿਹੜਾ ਹੈ ਉਹ ਵਿਅਕਤੀ ਮੰਨਦੇ ਨੇ।
ਦੇਖੋ, ਕੁਝ ਕੁ ਤਬਕਾ ਛੱਡ ਕੇ ਸਾਰੇ ਹਿੰਦੂ ਵੀਰ ਵੀ ਉਹਨਾਂ ਨੂੰ ਸੰਤ ਮੰਨਦੇ ਜੀ। ਸੁਬਰਾਮਨਿਅਨ ਸਵਾਮੀ ਕੀ ਹੈਗਾ? ਇੱਕ ਹਿੰਦੂ ਹੈ, ਉਹ ਕਹਿੰਦਾ ਮੈਂ ਸੰਤ ਮੰਨਦਾ ਵਾਂ। ਇਹਦੀ ਪਾਰਟੀ ਦਾ ਹੀ ਹੈ ਕੰਗਣਾ ਦੀ। ਕੰਗਣਾ ਉਹਨੂੰ ਜਾ ਕੇ ਪੁੱਛ ਲਵੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸੰਤ ਸੀਗੇ ਕਿ ਨਹੀਂ ਸੀਗੇ? ਜਿਨ੍ਹਾਂ ਨੇ ਉਹਨਾਂ ਨੂੰ ਨੇੜੇ ਵਾਚਿਆ ਨਾ, ਉਹ ਆਪ ਕਹਿੰਦੇ ਨੇ ਉਹ ਹੱਕ ਹਕੂਕ ਨਾਲ ਲੜਨ ਵਾਲੇ ਸੰਤ ਸੀਗੇ ਤੇ ਵਾਕਈ ਉਹ ਸੰਤ ਸੀਗੇ, ਕਿਉਂਕਿ ਮੈਂ ਤੁਹਾਨੂੰ ਫਿਰ ਦੱਸਦਾ, ਉਹਨਾਂ ਨੇ ਇਕੱਲੇ ਇਹ ਨਹੀਂ ਕਿਹਾ ਤੂੰ ਸਿੱਖਾਂ ਦੀ ਧੀਆਂ ਦੀ ਰਾਖੀ ਕਰਨੀ ਹੈ, ਉਹਨਾਂ ਨੇ ਕਿਹਾ ਹਿੰਦੂ ਵੀਰਾਂ ਦੇ ਧੀਆਂ ਦੀ ਵੀ ਰਾਖੀ ਕਰਨੀ, ਮੁਸਲਮਾਨ ਧੀਆਂ ਦੀ ਵੀ ਰਾਖੀ ਕਰਨੀ ਹੈ। ਜਿਹੜਾ ਬੰਦਾ ਸਰਬੱਤ ਲਈ ਸੋਚਦਾ ਉਹ ਸੰਤ ਹੁੰਦਾ ਹੈ। ਕੰਗਣਾ ਸਿਰਫ ਆਪਣੇ ਲਈ ਸੋਚ ਰਹੀ ਹੈ, ਆਪਣੀ ਪਿਕਚਰ ਲਈ ਸੋਚ ਰਹੀ ਹੈ, ਬਾਰ-ਬਾਰ ਫਿਰਕੂਵਾਦੀ ਬਿਆਨ ਦਾਗ ਰਹੀ ਹੈ। ਕੰਗਣਾ ਨੂੰ ਦੱਸਣਾ ਹੈ, ਕੰਗਣਾ ਭਲੇ ਟਾਈਮ ਤੇ ਇੱਕ ਘਰ ਦੇ ਵਿੱਚ ਇੱਕ ਸਿੱਖ ਹੁੰਦਾ ਸੀ ਪੁੱਤਰ, ਇੱਕ ਪੁੱਤਰ ਹਿੰਦੂ ਹੁੰਦਾ ਸੀਗਾ, ਇਕੱਠੇ ਹੁੰਦੇ ਸੀ ਭਰਾ। ਅੱਜ ਵੀ ਉਹ ਦਿਨ ਹੈਗੇ ਨੇ, ਤੁਸੀਂ ਚੈੱਕ ਕਰ ਲਓ ਕਈ ਘਰਾਂ ਦੇ ਵਿੱਚ ਅੱਜ ਇੱਕ ਸਿੱਖ ਤੇ ਇੱਕ ਹਿੰਦੂ ਹੈਗਾ ਭਰਾ। ਤੂੰ ਸਿੱਖਾਂ ਹਿੰਦੂਆਂ ਨੂੰ ਵਾਪਸ ਲੜਾ ਰਹੀ ਹੈ ਕੰਗਣਾ, ਤੂੰ ਬਿਲਕੁਲ ਪੋਲਰਾਈਜੇਸ਼ਨ ਕਰ ਰਹੀ ਹੈ। ਜਿਹੜੇ ਮੁੱਦਿਆਂ ਨਾਲ ਤੂੰ ਆਪਣੀ ਸਿਆਸਤਪਨ ਦਿਖਾ ਰਹੀ ਹੈ ਇੱਥੇ, ਤੂੰ ਆਪਣੇ ਦਿਮਾਗ ਦੀ ਕਿਤੇ ਨਾ ਕਿਤੇ ਸਿਆਸਤ, ਇੱਕ ਮਾੜੀ ਸਿਆਸੀ ਸੋਚ ਦਿਖਾ ਰਹੀ ਹੈ, ਜਿਹੜਾ ਤੂੰ ਹਿੰਦੂ ਸਿੱਖਾਂ ਨੂੰ ਅਲੱਗ ਕਰਕੇ ਦਿਖਾਣਾ ਚਾਹਨੀ ਹੈ। ਮੈਂ ਫੇਰ ਦੱਸਣਾ ਚਾਹਨਾ, ਉਹ ਕਾਲਾ ਦੌਰ ਸੀਗਾ, ਲੰਘ ਗਿਆ। ਸੰਤ ਜਰਨੈਲ ਸਿੰਘ ਇੱਕ ਉਦਾਰਵਾਦੀ ਸੰਤ ਸੀਗੇ, ਜਿਨ੍ਹਾਂ ਕਰਕੇ ਕਈਆਂ ਦਾ ਭਲਾ ਹੋਇਆ। ਸੋ ਮੈਂ ਕਹਿਣਾ ਚਾਹੂੰਗਾ ਕਾਈਂਡਲੀ ਕੰਗਣਾ ਨੂੰ ਥੋੜਾ ਜਿਹਾ ਆਪਣੇ ਆਪ ਨੂੰ ਕਰੈਕਟ ਕਰ, ਹਿੰਦੂ ਸਿੱਖਾਂ ਨੂੰ ਅਲੱਗ ਨਾ ਕਰ।
ਉਹੀ ਗੱਲ ਉਹੀ ਗੱਲ ਤਾਂ ਇਹ ਕਹਿੰਦੇ ਪਏ ਨੇ ਕਿ ਜੇਕਰ ਪੰਜਾਬ ਦੇ ਲੋਕ ਸੰਤ ਮੰਨਦੇ ਨੇ ਉਹਨਾਂ ਨੂੰ, ਫਿਰ ਪੰਜਾਬੀਆਂ ਨੇ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ ਆਪਰੇਸ਼ਨ ਕਿਉਂ ਕੀਤਾ?
ਦੇਖੋ, ਪੰਜਾਬੀਆਂ ਨੇ ਕੋਈ ਆਪਰੇਸ਼ਨ ਨਹੀਂ ਕੀਤਾ ਸੀਗਾ। ਦੇਖੋ ਸਰਕਾਰ, ਦੇਖੋ ਇੰਦਰਾ ਗਾਂਧੀ ਨੇ ਉਸ ਟਾਈਮ ਤੇ ਆਪਣਾ ਅਹਿਮ ਦਿਖਾਉਂਦਿਆਂ ਹੋਇਆਂ ਆਪਰੇਸ਼ਨ ਕੀਤਾ। ਮੈਂ ਫਿਰ ਗੱਲ ਉੱਥੇ ਲੈ ਕੇ ਆ ਰਿਹਾ, ਅੱਜ ਉਹਨਾਂ ਦੇ ਪੋਤਰੇ ਨੂੰ ਦਰਬਾਰ ਸਾਹਿਬ ਜਾ ਕੇ ਦੋ ਵਾਰੀ ਮਾਫੀ ਮੰਗਣੀ ਪਈ। ਉਹਨਾਂ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨੇ ਜਾ ਕੇ ਵੀ ਮਾਫੀ ਮੰਗੀ ਕਿ ਉਹ ਜੋ ਹੋਇਆ ਗਲਤ ਹੋਇਆ। ਆਪਾਂ ਉਹਨਾਂ ਮੁੱਦਿਆਂ ਨੂੰ ਕਿਉਂ ਉਖਾੜ ਰਹੇ ਹਾਂ? ਮੈਂ ਤਾਂ ਇਹ ਕਹਿਣਾ ਚਾਹੂੰਗਾ, ਕਿਉਂ ਕੰਗਣਾ ਬਾਰ-ਬਾਰ ਇਹ ਮੁੱਦਾ ਛੇੜ ਰਹੀ ਹੈ? ਮੈਂ ਤੁਹਾਨੂੰ ਫਿਰ ਦੱਸ ਰਹੀ ਹਾਂ, ਉਹਦੇ ਕੋਲ ਬਜਟ ਹੈ ਨਹੀਂਗਾ ਪਿਕਚਰ ਚਲਾਉਣ ਦਾ, ਉਹਦੇ ਕੋਲ ਮਾਰਕੀਟਿੰਗ ਲਈ ਪੈਸਾ ਹੈ ਨਹੀਂਗਾ। ਉਹ ਇੱਕੋ ਹੀ ਚੀਜ਼ ਲੱਭਦੀ ਹਰ ਚੈਨਲ ਤੇ ਬਹਿ ਕੇ, ਜਾਂ ਕਿਸਾਨਾਂ ਪਿੱਛੇ ਪੈ ਜਾਏਗੀ ਜਾਂ ਸੰਤ ਜਰਨੈਲ ਸਿੰਘ ਜੀ ਬਾਰੇ ਮਾੜਾ ਬਿਆਨ ਦੇ ਦੇਗੀ। ਉਹ ਕੋਲ ਹੋਰ ਕੋਈ ਮੁੱਦਾ ਹੀ ਹੈ ਨਹੀਂਗਾ, ਚੈੱਕ ਕਰ ਲਓ। ਦੇਖੋ, ਮੈਨੂੰ ਨਹੀਂ ਪਤਾ ਉਹ ਕਿੱਦਾਂ ਐਮਪੀ ਬਣ ਗਈ। ਮੈਂ ਕਹਿਣਾ ਚਾਹੁੰਦਾ ਕੰਗਣਾ ਨੂੰ, ਜੇ ਤੇਰੇ ਬਿਆਨ 'ਚ ਇੰਨੀ ਸੱਚਾਈ ਹੈਗੀ ਹੈ ਕਿ 99% ਪੰਜਾਬੀ ਸੰਤਾਂ ਦੇ ਖਿਲਾਫ ਨੇ, ਫਿਰ ਇੱਕ ਕੰਮ ਕਰ, ਇੱਕ ਹਲਕਾ ਚੁਣ ਲੈ ਪੰਜਾਬ 'ਚੋਂ, ਉੱਥੋਂ ਖੜ ਕੇ ਇਲੈਕਸ਼ਨ ਲੜ ਕੇ ਦੇਖ ਲੈ, ਤੇਰੀ ਜ਼ਮਾਨਤ ਨਾ ਜ਼ਬਤ ਹੋਈ ਤਾਂ ਕਹਿ ਦੀਂ। ਤੈਨੂੰ ਪੰਜਾਬੀ ਹੀ ਵੋਟਾਂ ਨਹੀਂ ਪਾਉਣਗੇ। ਜਿਹੜੀ ਤੂੰ 99% ਕਹਿ ਰਹੀ ਹੈ, ਤੈਨੂੰ 1 ਜਾਂ 2% ਵੋਟ ਵੀ ਪੈ ਜਾਏ ਤਾਂ ਵੀ ਕਹਿ ਦੀਂ। ਸੋ ਮੈਂ ਕਹਿਣਾ ਚਾਹੁੰਦਾ ਵਾਂ, ਅੱਜ ਤੂੰ ਸਿੱਖ ਹਿੰਦੂ ਭਰਾਵਾਂ ਨੂੰ ਅਲੱਗ ਨਾ ਕਰ, ਨਾ ਕਰ, ਨਾ ਕਰ। ਤੇ ਮੈਂ ਕਹਿਣਾ ਚਾਹੁੰਦਾ ਪਾਰਟੀ ਬੀਜੇਪੀ ਨੂੰ, ਇਦਾਂ ਦੇ ਲੀਡਰਾਂ ਨੂੰ ਜਦ ਤੱਕ ਤੁਸੀਂ ਆਪਣੇ ਨਾਲ ਰੱਖੋਗੇ, ਇੱਕ ਰਵਨੀਤ ਬਿੱਟੂ, ਇੱਕ ਕੰਗਣਾ ਰਣੌਤ, ਜਦੋਂ ਤੱਕ ਤੁਸੀਂ ਇਹਨਾਂ ਨੂੰ ਨਾਲ ਰੱਖੋਗੇ, ਇਹ ਸਿੱਖਾਂ ਬਾਰੇ ਜੇ ਮਾੜਾ ਬੋਲਣਗੇ, ਕਿਤੇ ਨਾ ਕਿਤੇ ਇਹਨਾਂ ਨੂੰ, ਤੁਹਾਨੂੰ ਵੀ, ਤੁਹਾਡੀ ਪਾਰਟੀ ਨੂੰ ਵੀ ਵਿਰੋਧ ਸਿੱਖਾਂ ਦਾ ਸਹਿਣਾ ਹੀ ਪੈਣਾ।
ਬਸ।
ਕਿਸਾਨਾਂ ਬਾਰੇ ਇਹਨੇ ਦੋ ਤਿੰਨ ਵਾਰੀ ਕਹਿ ਤਾ, ਉਹਦੇ ਕਰਕੇ ਤੁਸੀਂ ਦੇਖ ਲਿਓ ਬੀਜੇਪੀ ਹਰਿਆਣੇ ਵਿੱਚ ਸਰਕਾਰ ਨਹੀਂ ਬਣਾਉਂਦੀ ਦਿਖ ਰਹੀ।
ਬਸ ਆਖਰੀ ਸਵਾਲ, ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗਦੀ ਹੈ, ਹਾਲਾਂਕਿ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਹੋ ਰਹੀਆਂ ਨੇ ਜਾਂ ਫਿਰ ਜਿਸ ਤਰੀਕੇ ਦੇ ਲੋਕ ਕਹਿ ਰਹੇ ਨੇ ਪੰਜਾਬ ਦੇ ਵਿੱਚ ਫਿਲਮ ਸ਼ਾਇਦ ਹੀ ਲੱਗੇ, ਪਰ ਜੇਕਰ ਲੱਗਦੀ ਹੈ ਤੇ ਪੰਜਾਬ ਦੇ ਵਿੱਚ ਇਸ ਫਿਲਮ ਦਾ ਆਵਾ ਹਵਾ ਕੀ ਹੋਵੇਗੀ?
ਜੀ, ਦੇਖੋ, ਮੈਂ ਫਿਰ ਕਹਿੰਦਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਸੀਂ ਸਾਰੇ ਇੱਕ ਹੈਗੇ ਹਿੰਦੂ ਸਿੱਖ ਭਰਾ, ਅਸੀਂ ਸਾਰੇ ਪੰਜਾਬੀ ਹੈਗੇ ਆ, ਅਸੀਂ ਸਾਰੇ ਇਕੱਠੇ ਹੈਗੇ ਆ। ਮੈਂ 200% ਕਹਿਣਾ ਚਾਹੂੰਗਾ, ਸਾਡੇ ਹਿੰਦੂ ਵੀਰ ਤੇ ਸਿੱਖ ਵੀਰ ਰਲ ਕੇ ਪਿਕਚਰ ਪੰਜਾਬ 'ਚ ਲੱਗਣ ਨਹੀਂ ਦੇਣਗੇ, 200% ਮੈਨੂੰ ਗਰੰਟੀ ਹੈ। ਦੂਜੀ ਗੱਲ, ਸੀਐਮ ਸਾਹਿਬ ਦਾ ਵੀ ਬਿਆਨ ਆ ਚੁੱਕਾ ਹੈ ਕਿ ਬੀਜੇਪੀ ਕੰਗਣਾ ਨੂੰ ਸੰਭਾਲ ਕੇ ਰੱਖੇ, ਤਾਂ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਪਿਕਚਰ ਚੱਲੇਗੀ। ਭਾਵੇਂ ਜਿਹੜੇ ਮਰਜ਼ੀ ਸਰਟੀਫਿਕੇਟ ਲੈ ਆਵੇ, ਪੰਜਾਬ 'ਚ ਪਿਕਚਰ ਨੂੰ ਅਲਾਉਡ ਨਹੀਂ ਕੀਤਾ ਜਾਏਗਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ MP Singh ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਹੋਰਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੱਲੋਂ ਦੇ ਉੱਪਰ, ਤਾਂ ਉਹ ਇੰਜ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਅਤੇ ਸਿੱਖ ਭਾਈਚਾਰੇ ਨੂੰ ਲੜਾਇਆ ਜਾ ਰਿਹਾ ਹੈ, ਜੋ ਕਿ ਪ੍ਰੋਫੈਸਰ MP Singh ਹੋਰੀ ਕਹਿ ਰਹੇ ਨੇ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗਦੀ ਹੈ, ਪਹਿਲੀ ਗੱਲ ਤਾਂ ਫਿਲਮ ਨੂੰ ਪੰਜਾਬ ਦੇ ਲੋਕਾਂ ਨੇ ਲੱਗਣ ਨਹੀਂ ਦੇਣਾ, ਪਰ ਜੇਕਰ ਲੱਗਦੀ ਹੈ ਤੇ ਆਉਣ ਵਾਲਾ ਇਸ ਦਾ ਹਾਲ ਬਹੁਤ ਹੀ ਮਾੜਾ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।